ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੱਤ ਤੀਸਰੀ, ਸਾਖੀ ਬਾਰ੍ਹਵੀਂ। ਸਤਿਗੁਰੂ ਜੀ ਨੇ ਸਿਰਾਂ ਦੀ ਮੰਗ ਕਰਨੀ। ਸੰਮਤ ਸਤਾਰਾਂ ਸੌ ਛਪੰਜਾ ਬਿਕਰਮੀ ਦੀ ਵਿਸਾਖੀ ਦਾ ਪੁਰਬ ਆ ਗਿਆ। ਭਾਵੇਂ ਹਰ ਇੱਕ ਵਿਸਾਖੀ ਦੇ ਪੁਰਬ ਸਮੇਂ ਚੰਗੀ ਰੌਣਕ ਤੇ ਮੇਲਾ ਲੱਗਦਾ ਸੀ, ਪਰ ਇਸ ਵਿਸਾਖੀ ਉੱਤੇ ਤਾਂ ਉਚੇਚਾ ਮੇਲਾ ਲੱਗਾ। ਸਤਿਗੁਰੂ ਜੀ ਨੇ ਮਸੰਦਾਂ ਤੇ ਮੁਖੀ ਸਿੱਖਾਂ ਨੂੰ ਪੱਕੀ ਕੀਤੀ ਕਿ ਜ਼ਰੂਰ ਵਿਸਾਖੀ ਦੇ ਪੁਰਬ ਸਮੇਂ ਧੂਮ-ਧਾਮ ਨਾਲ ਪੁੱਜੋ, ਪਰ ਕਿਸੇ ਨੂੰ ਆਪਣੇ ਭਵਿੱਖਤ ਦੇ ਪ੍ਰੋਗਰਾਮ ਬਾਰੇ ਕੁਝ ਨਹੀਂ ਦੱਸਿਆ ਸੀ। ਦੂਸਰਾ, ਨੈਣਾ ਦੇਵੀ ਦੇ ਟਿੱਲੇ ਉੱਤੇ ਹਵਨ ਅਤੇ ਮਹਾਯੱਗ ਕਰਨ ਦੀ ਚਰਚਾ ਵੀ ਬਹੁਤ ਖਿੱਲਰ ਗਈ ਸੀ ਤੇ ਭਾਂਤ-ਭਾਂਤ ਦੀਆਂ ਬਾਤਾਂ ਖਿੱਲਰ ਗਈਆਂ ਸਨ। ਸਿੱਖ ਸੰਗਤਾਂ ਨੂੰ ਇਹ ਵੀ ਚਾਅ ਸੀ ਕਿ ਉਹ ਪਤਾ ਕਰਨ ਕਿ ਕੀ ਮਾਮਲਾ ਹੈ। ਇਹਨਾਂ ਕਾਰਨਾਂ ਦੇ ਕਾਰਨ ਬਹੁਤ ਸਾਰੀ ਸੰਗਤ ਇਕੱਠੀ ਹੋ ਗਈ। ਜਿੱਥੇ ਹੁਣ ਕੇਸਗੜ੍ਹ ਸਾਹਿਬ ਗੁਰਦੁਆਰਾ ਹੈ, ਇਸ ਟਿੱਬੇ ਉੱਤੇ ਤੰਬੂ ਲਾਇਆ ਗਿਆ। ਤੰਬੂ ਦੇ ਅੱਗੇ ਚਾਂਦਨੀਆਂ ਤਾਣੀਆਂ ਗਈਆਂ ਤੇ ਸੁੰਦਰ ਸਟੇਜ ਤਿਆਰ ਕੀਤੀ ਗਈ। ਵੀਹ ਹਜ਼ਾਰ ਤੋਂ ਉੱਪਰ ਸੰਗਤ ਦੇ ਬੈਠਣ ਦਾ ਪ੍ਰਬੰਧ ਸੀ। ਮਸੰਦਾਂ ਨੇ ਸੰਗਤਾਂ ਨੂੰ ਥਾਂ-ਥਾਂ ਸਿਰ ਬਿਠਾਇਆ। ਰਾਗੀ ਤੇ ਢਾਡੀ ਗੁਰਬਾਣੀ, ਗੁਰੂ ਜਸ ਤੇ ਇਤਿਹਾਸ ਸੁਣਾਉਣ ਲੱਗੇ। ਜਿਸ ਵੇਲੇ ਐਸਾ ਦੀਵਾਨ ਸਜ ਗਿਆ, ਹਰ ਪਾਸੇ ਚੁੱਪਚਾਪ ਹੋ ਗਈ। ਸ਼ਾਂਤੀ ਦਾ ਪੂਰਾ ਵਾਯੂਮੰਡਲ ਸੀ ਤਾਂ ਸਟੇਜ ਵਾਲੇ ਸਿੰਘਾਸਨ ਤੋਂ ਉੱਠ ਕੇ ਸਤਿਗੁਰੂ ਜੀ ਤੰਬੂ ਵਿੱਚ ਚਲੇ ਗਏ। ਪੰਦਰਾਂ ਕੁ ਮਿੰਟਾਂ ਪਿੱਛੋਂ ਤੰਬੂ ਵਿੱਚੋਂ ਬਾਹਰ ਆਏ ਤਾਂ ਹੱਥ ਵਿੱਚ ਨੰਗੀ ਸ੍ਰੀ ਸਾਹਿਬ ਸੀ। ਉਹ ਲਹੂ ਤਿਹਾਈ ਸ੍ਰੀ ਸਾਹਿਬ ਚਮਕ ਰਹੀ ਸੀ। ਉਸ ਤੋਂ ਵੱਧ ਸਤਿਗੁਰੂ ਜੀ ਦੇ ਨੇਤਰ ਚਮਕਦੇ ਸਨ। ਨੇਤਰਾਂ ਨਾਲੋਂ ਬਹੁਤੀ ਲਾਲੀ ਚਿਹਰੇ ਉੱਤੇ ਸੀ। ਚੰਡੀ ਦੀ ਵਾਰ ਦਾ ਪਾਠ ਕਰਨ ਦੇ ਕਾਰਨ ਸਾਰਾ ਸਰੀਰ ਜੋਸ਼ ਨਾਲ ਥਰ-ਥਰ ਕੰਬਦਾ ਸੀ। ਸਭ ਤੋਂ ਪਹਿਲਾਂ ਸਾਹਿਬਾਂ ਨੇ ਬੀਰ ਆਸਨ ਹੋ ਕੇ ਚੰਡੀ ਦੀ ਵਾਰ ਦਾ ਪਾਠ ਕੀਤਾ। ਪਾਠ ਐਨਾ ਉੱਚਾ ਹੋ ਰਿਹਾ ਸੀ ਕਿ ਦੂਰ-ਦੂਰ ਤੱਕ ਸੰਗਤ ਨੂੰ ਸੁਣਾਈ ਦਿੰਦਾ ਸੀ। ਚੰਡੀ ਦੀ ਵਾਰ ਦਾ ਭੋਗ ਪਾਇਆ। ਜਦੋਂ ਅੰਤਿਮ ਪੌੜੀ ਦਾ ਪਾਠ ਕੀਤਾ, ਪੌੜੀ: ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੋ, ਇੰਦਰ ਸੱਦ ਬੁਲਾਇਆ ਰਾਜ ਅਭਿਸ਼ੇਕ ਨੋ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੈ, ਚੌਦਹ ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਜਿਨ ਇਹ ਗਾਇਆ ਤੁਕ ਨੂੰ ਦੁਬਾਰਾ ਪੜ੍ਹਿਆ ਕਿ ਅੱਖਾਂ ਲਟ-ਲਟ ਬਲਣ ਲੱਗ ਪਈਆਂ। ਚਿਹਰੇ ਉੱਤੇ ਭਿਆਨਕ ਕ੍ਰੋਧ ਸੀ। ਸ੍ਰੀ ਸਾਹਿਬ ਨੂੰ ਅਸਮਾਨ ਵਿੱਚ ਘੁਮਾਉਂਦਿਆਂ ਹੋਇਆਂ ਸਤਿਗੁਰੂ ਜੀ ਗਰਜ ਕੇ ਬੋਲੇ, ਗੁਰੂ ਨਾਨਕ ਦੇਵ ਜੀ ਦੀ ਸੰਗਤ ਵਿੱਚੋਂ ਕੋਈ ਐਸਾ ਸਿੱਖ ਅੱਗੇ ਵਧੇ, ਅਸਾਂ ਨੂੰ ਉਸ ਦੇ ਸਿਰ ਦੀ ਲੋੜ ਹੈ। ਹੁਣੇ ਇਸੇ ਵੇਲੇ ਧਰਮ ਰੱਖਿਆ, ਸੱਚਾਈ ਤੇ ਦੇਸ਼ ਦੀ ਗੁਲਾਮੀ ਦੇ ਸੰਗਲ ਕੱਟਣ ਵਾਸਤੇ ਮਨੁੱਖ ਦੀ ਬਲੀ ਦੇਣੀ ਹੈ। ਜਿਸ ਦਾ ਗੁਰੂ ਘਰ ਨਾਲ ਸੱਚਾ ਪ੍ਰੇਮ ਹੈ, ਉਹ ਅੱਗੇ ਆਵੇ, ਸਿਰ ਤਲੀ ਤੇ ਰੱਖ ਕੇ ਛੇਤੀ ਆਵੇ।
ਸਾਰੀ ਸੰਗਤ ਵਿੱਚ ਚੁੱਪ ਦਾ ਸੰਨਾਟਾ ਛਾ ਗਿਆ, ਮੌਤ ਵਰਗਾ ਸੰਨਾਟਾ। ਅਚਮਕ ਅੱਖਾਂ ਨਾਲ ਤੇ ਸਾਹਾਂ ਨੂੰ ਰੋਕ ਕੇ ਸਾਰੇ ਸਤਿਗੁਰੂ ਜੀ ਵੱਲ ਦੇਖਣ ਲੱਗੇ। ਕੌਣ ਮਰੇ, ਕੌਣ ਅੱਗੇ ਹੋਵੇ? ਇਹ ਸਵਾਲ ਸ਼ਾਇਦ ਸਾਰਿਆਂ ਦੇ ਹਿਰਦਿਆਂ ਅੰਦਰ ਸੀ। ਸਾਰੇ ਦੇਖ ਕੇ ਹੈਰਾਨ ਸਨ। ਜਿਵੇਂ ਮਿੱਟੀ ਦੇ ਬੁੱਤ ਹੁੰਦੇ ਹਨ, ਤਿਵੇਂ ਸਾਰੇ ਅਹਿਲ ਹੋ ਗਏ। ਕਈਆਂ ਕਮਜ਼ੋਰਾਂ ਨੂੰ ਤਰੇਲੀਆਂ ਆ ਗਈਆਂ। ਉਹ ਇਹ ਅਨੁਭਵ ਕਰਨ ਲੱਗੇ ਕਿਤੇ ਸਤਿਗੁਰੂ ਜੀ ਉਹਨਾਂ ਨੂੰ ਹੀ ਨਾ ਆਖਣ ਕਿ ਤੁਸਾਂ ਦੀ ਵਾਰੀ ਹੈ, ਆਓ ਤੁਸੀਂ ਅੱਗੇ ਆਓ। ਮਸੰਦ ਤਾਂ ਬਹੁਤੇ ਭੈਭੀਤ ਹੋਏ। ਉਹ ਪਹਿਲਾਂ ਦੇ ਹੀ ਡਰੇ ਹੋਏ ਸਨ। ਉਹ ਜਾਣਦੇ ਸਨ ਕਿ ਸਾਲ ਹੋਇਆ ਹੈ, ਸਤਿਗੁਰੂ ਜੀ ਤਾਂ ਸ਼ਾਇਦ ਵੱਲ ਨਹੀਂ ਰਹੇ। ਇਹਨਾਂ ਦੇ ਦਿਮਾਗ ਵਿੱਚ ਕੋਈ ਨਵਾਂ ਤੂਫਾਨ ਆਇਆ ਹੈ। ਬਹੁਤ ਔਖਾ ਹੋ ਗਿਆ ਜਿਉਣਾ। ਉਹ ਅਭਾਗੇ ਇਹ ਨਾ ਸਮਝ ਸਕੇ ਕਿ ਆਪ ਪਰਮੇਸ਼ਰ ਸਰਬ ਸ਼ਕਤੀਵਾਨ ਸਤਿਗੁਰੂ ਜੀ ਕੋਈ ਨਵਾਂ ਖੇਲ ਰਚ ਰਹੇ ਸਨ। ਉਹ ਨਰਕ ਦੇ ਕੀੜੇ ਪੇਟ ਦੇ ਮਿੱਤਰ ਸਤਿਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਵਸਦੇ ਹੋਏ ਵੀ ਸਤਿਗੁਰੂ ਜੀ ਦੇ ਕੌਤਕਾਂ ਨੂੰ ਸਮਝ ਨਹੀਂ ਸਨ ਸਕੇ। ਅਸਾਂ ਕਿਹਾ ਹੈ ਕੋਈ ਅਸਾਂ ਦਾ ਪਿਆਰਾ ਸਿੱਖ ਜਿਹੜਾ ਇਸ ਲਹੂ ਤ੍ਰਿਹਾਈ ਤਲਵਾਰ ਨੂੰ ਆਪਣਾ ਲਹੂ ਦੇਵੇ। ਸਤਿਗੁਰੂ ਜੀ ਨੇ ਦੂਸਰੀ ਵਾਰ ਮੰਗ ਕੀਤੀ। ਅਨੋਖੀ ਮੰਗ ਸੀ। ਮੌਤ ਤੋਂ ਡਰਦੇ ਤਾਂ ਲੋਕ ਸਤਿਗੁਰੂ ਸਾਹਿਬ ਜੀ ਸ਼ਰਨ ਆਉਂਦੇ ਸਨ, ਫਿਰ ਕੌਣ ਅੱਗੇ ਹੋਵੇ? ਬਸ ਫਿਰ ਵੀ ਸੰਗਤ ਵਿੱਚੋਂ ਕੋਈ ਨਾ ਉੱਠਿਆ। ਸਾਹਿਬਾਂ ਨੇ ਤੀਸਰੀ ਵਾਰ ਪੁਕਾਰ ਕੀਤੀ, ਕੋਈ ਹੈ ਮੇਰਾ ਸੱਚਾ ਸਿੱਖ? ਇਹ ਤੀਸਰਾ ਬਚਨ ਸੀ। ਤੀਸਰੇ ਬਚਨ ਨੂੰ ਖਾਲੀ ਜਾਣ ਦੇਣਾ ਆਪਣੇ ਆਪ ਦਾ ਅੰਤ ਕਰਨਾ ਸੀ। ਹਿੰਦੁਸਤਾਨ ਦੀ ਪ੍ਰਾਚੀਨ ਸੱਭਿਅਤਾ ਦੇ ਅਨੁਸਾਰ ਤੀਸਰੇ ਬਚਨ ਨੂੰ ਕੋਈ ਨਾ ਕੋਈ ਉੱਤਰ ਦੇਣਾ ਜ਼ਰੂਰੀ ਸਮਝਿਆ ਜਾਂਦਾ ਹੈ। ਇਹ ਵਾਰ ਖਾਲੀ ਜਾਣ ਵਾਲਾ ਨਹੀਂ ਸੀ। ਉਸ ਵੇਲੇ ਜਵਾਨ ਉਮਰ ਭਾਈ ਦਇਆ ਰਾਮ ਸੰਗਤ ਵਿੱਚੋਂ ਉੱਠਿਆ, ਹੱਥ ਜੋੜੇ, ਸਿਰ ਨੀਵਾਂ ਕਰਕੇ ਹੌਲੀ ਹੌਲੀ ਸਤਿਗੁਰੂ ਸਾਹਿਬ ਵੱਲ ਆ ਗਿਆ। ਜਦੋਂ ਸਾਹਿਬਾਂ ਦੇ ਕੋਲ ਪੁੱਜਾ ਤਾਂ ਸਾਹਿਬਾਂ ਨੇ ਉਸ ਦੀ ਬਾਂਹ ਡੋਲਿਓਂ ਘੁੱਟ ਕੇ ਫੜੀ ਤੇ ਕ੍ਰੋਧ ਭਰੇ ਲਹਿਜੇ ਵਿੱਚ ਤੰਬੂ ਅੰਦਰ ਲੈ ਗਏ। ਜ਼ੋਰ ਨਾਲ ਤਲਵਾਰ ਚੱਲਣ ਤੇ ਸੀਸ ਦੇ ਧਰਤੀ ਉੱਤੇ ਡਿੱਗਣ ਦਾ ਖੜਕਾ ਹੋਇਆ, ਨਾਲ ਲਹੂ ਦੀ ਧਾਰਾ ਤੰਬੂ ਚੋਂ ਬਾਹਰ ਆ ਗਈ, ਜਿਸ ਨੂੰ ਦੇਖ ਕੇ ਸਾਰੇ ਪਰੇਸ਼ਾਨ ਹੋਏ। ਸਭ ਨੇ ਮਨ ਹੀ ਮਨ ਕਿਹਾ, ਸਤਿਗੁਰੂ ਜੀ ਕੀ ਕਰਨ ਲੱਗੇ ਹਨ? ਦੋ ਮਸੰਦ ਘਬਰਾ ਕੇ ਦੀਵਾਨ ਵਿੱਚੋਂ ਉੱਠੇ ਤੇ ਮਾਤਾ ਜੀ ਪਾਸ ਚਲੇ ਗਏ। ਮਾਤਾ ਜੀ ਨੂੰ ਸਾਰਾ ਹਾਲ ਦੱਸਦਿਆਂ ਆਖਿਆ, ਪਤਾ ਨਹੀਂ ਗੁਰੂ ਜੀ ਦੇ ਸੁਭਾਅ ਨੂੰ ਕੀ ਹੋ ਗਿਆ ਹੈ। ਉਹ ਸੰਗਤ ਵਿੱਚੋਂ ਚੁਣ ਚੁਣ ਕੇ ਸਿੱਖਾਂ ਨੂੰ ਝਟਕਾਉਣ ਲੱਗ ਪਏ ਹਨ। ਉਹਨਾਂ ਨੂੰ ਸਮਝਾਓ, ਕਿਤੇ ਦਿਮਾਗ ਤਾਂ ਨਹੀਂ ਫਿਰ ਗਿਆ। ਦੀਵਾਨ ਵਿੱਚ ਜੋ ਕਮਜ਼ੋਰ ਦਿਲ ਬੈਠੇ ਸਨ, ਉਹਨਾਂ ਨੇ ਹੌਲੀ ਹੌਲੀ ਬਹਾਨੇ ਬਹਾਨੇ ਨਾਲ ਖਿਸਕਣਾ ਆਰੰਭ ਕਰ ਦਿੱਤਾ।
ਬਹੁਤ ਕਾਹਲ ਕੀਤੀ ਕਿ ਸਤਿਗੁਰੂ ਜੀ ਆ ਕੇ ਉਹਨਾਂ ਦਾ ਸਿਰ ਨਾ ਮੰਗ ਲੈਣ। ਜਿਹੜੇ ਅੱਗੇ ਬੈਠੇ ਸਨ, ਉਹਨਾਂ ਨੇ ਕਬੂਤਰਾਂ ਵਾਂਗ ਅੱਖਾਂ ਮੀਟ ਲਈਆਂ ਤੇ ਸਿਰ ਨੀਵੇਂ ਸੁੱਟ ਲਏ ਤਾਂ ਕਿ ਸਤਿਗੁਰੂ ਸਾਹਿਬ ਜੀ ਦੇ ਨੇਤਰਾਂ ਨਾਲ ਅੱਖਾਂ ਨਾ ਮਿਲਣ, ਕਿਤੇ ਹੁਕਮ ਨਾ ਹੋਵੇ ਕਿ ਤੁਸੀਂ ਹੀ ਉੱਠੋ। ਸਤਿਗੁਰੂ ਜੀ ਦੁਬਾਰਾ ਸਟੇਜ ਉੱਤੇ ਆਏ। ਹੁਣ ਸ੍ਰੀ ਸਾਹਿਬ ਲਹੂ ਨਾਲ ਰੰਗੀ ਹੋਈ ਸੀ। ਉਸ ਨੂੰ ਦੇਖ ਕੇ ਸਾਰਿਆਂ ਦਾ ਲਹੂ ਠੰਡਾ ਹੋ ਗਿਆ ਅਤੇ ਕੋਈ ਸ਼ੱਕ ਨਾ ਰਿਹਾ ਕਿ ਸਤਿਗੁਰੂ ਜੀ ਮਨੁੱਖਾਂ ਦਾ ਖੂਨ ਕਰ ਰਹੇ ਹਨ। ਕਿਉਂ ਕਰ ਰਹੇ ਹਨ? ਇਸ ਸਵਾਲ ਦਾ ਉੱਤਰ ਉਹਨਾਂ ਨੂੰ ਕੋਈ ਨਹੀਂ ਸੀ ਦਿੰਦਾ। ਸਤਿਗੁਰੂ ਜੀ ਨੇ ਫਿਰ ਫਰਮਾਇਆ, ਇੱਕ ਸਿਰ ਦੀ ਲੋੜ ਹੈ, ਕਾਹਲੀ ਨਾਲ ਅਸਾਂ ਦਾ ਕੋਈ ਸਿੱਖ ਉੱਠ ਕੇ ਆਵੇ। ਤਨ ਮਨ ਤੇ ਧਨ ਸਤਿਗੁਰੂ ਜੀ ਦਾ ਹੈ। ਇਹ ਸੋਚ ਕੇ ਭਾਈ ਧਰਮਦਾਸ ਦੀਵਾਨ ਵਿੱਚੋਂ ਉੱਠਿਆ। ਸਤਿਗੁਰੂ ਜੀ ਆਪ ਸਿਰ ਮੰਗ ਰਹੇ ਹਨ, ਇਸ ਨਾਲੋਂ ਹੋਰ ਕਿਹੜਾ ਚੰਗਾ ਸਮਾਂ ਹੈ? ਸਤਿਗੁਰੂ ਜੀ ਦੀ ਸੇਵਾ ਤੋਂ ਬਿਨਾਂ ਜੀਵਨ ਦਾ ਕੀ ਲਾਭ? ਕੀ ਕਰਨਾ ਹੈ? ਇਹ ਤਨ ਲੇਖੇ ਲੱਗ ਜਾਵੇ ਤਾਂ ਚੰਗਾ ਹੈ। ਇਸ ਤਰ੍ਹਾਂ ਮਨ ਹੀ ਮਨ ਸੋਚਦਾ ਹੋਇਆ ਬੜੇ ਉਤਸ਼ਾਹ ਨਾਲ ਸਿਰ ਨੀਵਾਂ ਕਰਕੇ ਹੱਥ ਜੋੜੀ ਸਤਿਗੁਰੂ ਜੀ ਵੱਲ ਚਲਿਆ ਗਿਆ। ਜਦੋਂ ਲਾਗੇ ਜਾ ਕੇ ਚਰਨਾਂ ਉੱਪਰ ਸਿਰ ਰੱਖਣ ਲੱਗਾ ਤਾਂ ਗੁਰੂ ਜੀ ਨੇ ਸਿਰ ਚਰਨਾਂ ਤੇ ਲੱਗਣ ਤੋਂ ਪਹਿਲਾਂ ਹੀ ਡੌਲਿਓਂ ਫੜ ਕੇ ਹੁਜਕਾ ਮਾਰਿਆ ਤੇ ਕਾਹਲੀ ਨਾਲ ਖਿੱਚ ਕੇ ਤੰਬੂ ਵਿੱਚ ਲੈ ਗਏ। ਪਹਿਲੇ ਦੀ ਤਰ੍ਹਾਂ ਆਵਾਜ਼ ਫਿਰ ਆਈ, ਲਹੂ ਦੀ ਧਾਰਾ ਹੋਰ ਚੱਲੀ, ਤਲਵਾਰ ਲਹੂ ਨਾਲ ਧੋਤੀ ਗਈ। ਕੋਈ ਦਸ ਮਿੰਟ ਪਿੱਛੋਂ ਸਤਿਗੁਰੂ ਜੀ ਫਿਰ ਬਾਹਰ ਆ ਗਏ। ਗੁਰੂ ਜੀ ਜਾਂ ਤੀਸਰੀ ਵਾਰ ਸਟੇਜ ਉੱਤੇ ਆ ਕੇ ਖਲੋਤੇ ਤਾਂ ਕਈਆਂ ਅਗਿਆਨੀਆਂ ਤੇ ਥੋੜ੍ਹੇ ਦਿਲ ਵਾਲਿਆਂ ਨੇ ਕਿਹਾ ਕਿ ਸਤਿਗੁਰੂ ਜੀ ਪਰਸਰਾਮ ਵਾਂਗ ਕਰਨ ਲੱਗੇ ਹਨ, ਕਿ ਸਾਰੇ ਸਿੱਖਾਂ ਨੂੰ ਮਾਰ ਸੁੱਟਣਗੇ, ਕੀ ਚੰਡੀ ਨੇ ਪੁੱਠਾ ਚੱਕਰ ਤਾਂ ਨਹੀਂ ਚਲਾ ਦਿੱਤਾ? ਇਸ ਤਰ੍ਹਾਂ ਤਾਂ ਜੀਵਨ ਤੋਂ ਨਿਰਾਸ਼ ਪੁਰਸ਼ ਕਰਦੇ ਹਨ। ਹੁਣ ਦੀਵਾਨ ਵਿੱਚੋਂ ਨੱਸਣਾ ਹੀ ਚੰਗਾ ਹੈ, ਯਾਦਵਾਂ ਦੀ ਤਰ੍ਹਾਂ ਕੁੱਲ ਨਾਸ ਹੋ ਜਾਵੇਗੀ। ਇਉਂ ਸੋਚਦੇ ਹੋਏ ਕਈ ਖਿਸਕਣਾ ਚਾਹੁੰਦੇ ਸਨ, ਪਰ ਸਤਿਗੁਰੂ ਜੀ ਦੇ ਸਨਮੁਖ ਖਲੋਤਿਆਂ ਹੋਇਆਂ ਦੀਵਾਨ ਵਿੱਚੋਂ ਉੱਠ ਕੇ ਜਾਣਾ ਖਤਰੇ ਤੋਂ ਖਾਲੀ ਨਹੀਂ ਸੀ। ਉਹ ਚੁੱਪਚਾਪ ਦੜ ਵੱਟ ਕੇ ਬੈਠੇ ਰਹੇ। ਇੱਕ ਹੋਰ ਸਿੱਖ ਦੀ ਲੋੜ ਹੈ, ਜਿਹੜਾ ਆਪਣਾ ਸਿਰ ਅਸਾਂ ਨੂੰ ਦੇਵੇ। ਗੁਰੂ ਜੀ ਦਾ ਤੀਸਰੀ ਵਾਰ ਸਿਰ ਦੀ ਮੰਗ ਕਰਨਾ ਸੀ। ਬਸ ਇਹ ਬਚਨ ਕੀ ਸੀ, ਬੰਬ ਦਾ ਗੋਲਾ ਸੀ। ਸਾਰੇ ਹੈਰਾਨ ਹੋ ਕੇ ਡਰ ਕੇ ਸੁੰਨ ਹੋ ਗਏ। ਉਹ ਡੌਰ ਪੌਰ ਹੋਏ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗੇ। ਸਾਹਿਬਾਂ ਨੇ ਦੂਜੀ ਵਾਰ ਹੁਕਮ ਕੀਤਾ, ਐਨੇ ਸਿੱਖਾਂ ਦੀ ਹਾਜ਼ਰੀ ਹੈ, ਕੀ ਅਸਾਂ ਦਾ ਸੱਚਾ ਸਿੱਖ ਹੋਰ ਕੋਈ ਨਹੀਂ ਜੋ ਆਪਣਾ ਸਿਰ ਭੇਟਾ ਕਰੇ? ਇਸ ਬਚਨ ਨੂੰ ਸੁਣ ਕੇ ਭਾਈ ਮੋਹਕਮ ਚੰਦ ਦੀਵਾਨ ਵਿੱਚੋਂ ਉੱਠ ਕੇ ਖਲੋ ਗਿਆ।
ਉਸ ਦੀ ਉਮਰ ਉਸ ਵੇਲੇ ਛੱਤੀ ਸਾਲ ਦੇ ਲਗਭਗ ਸੀ। ਉਸਨੇ ਵੀ ਪਹਿਲਾਂ ਦੀ ਤਰ੍ਹਾਂ ਹੱਥ ਜੋੜੇ ਤੇ ਸਿਰ ਨੀਵਾਂ ਕੀਤਾ। ਹੌਲੀ-ਹੌਲੀ ਚੱਲ ਕੇ ਗੁਰੂ ਜੀ ਦੇ ਪਾਸ ਚਲਿਆ ਗਿਆ। ਸਾਹਿਬਾਂ ਨੇ ਦੂਣੇ ਜੋਸ਼ ਨਾਲ ਉਸ ਦੀ ਬਾਂਹ ਫੜੀ ਤੇ ਖਿੱਚ ਕੇ ਅੰਦਰ ਲੈ ਗਏ। ਸਤਿਗੁਰੂ ਜੀ ਦੇ ਤੰਬੂ ਵਿੱਚ ਦਾਖਲ ਹੋਣ ਦੀ ਢਿੱਲ ਸੀ ਕਿ ਦੀਵਾਨ ਵਿੱਚ ਹਲਚਲੀ ਮੱਚ ਗਈ। ਸਿਦਕ ਦੀਆਂ ਡੀਂਗਾਂ ਮਾਰਨ ਵਾਲੇ ਉੱਠ ਕੇ ਤੁਰ ਗਏ। ਮਸੰਦਾਂ ਨੇ ਮਾਤਾ ਜੀ ਨੂੰ ਜਾ ਕਿਹਾ, ਗੁਰੂ ਜੀ ਆਪੇ ਤੋਂ ਬਾਹਰ ਹੋ ਗਏ ਹਨ। ਮਾਤਾ ਜੀ, ਛੇਤੀ ਕਰੋ, ਆਪ ਦੀਵਾਨ ਵਿੱਚ ਚੱਲ ਕੇ ਉਹਨਾਂ ਨੂੰ ਸਮਝਾਓ। ਜੇ ਹੋ ਸਕੇ ਤਾਂ ਗੁਰਗੱਦੀ ਤੋਂ ਪਾਸੇ ਕਰਕੇ ਟਿਕੇ ਅਜੀਤ ਸਿੰਘ ਨੂੰ ਗੁਰਿਆਈ ਦਾ ਤਿਲਕ ਲਾ ਦਿਓ। ਇਸ ਤਰ੍ਹਾਂ ਤਾਂ ਸਾਰੇ ਸਿੱਖਾਂ ਨੂੰ ਮਾਰ ਸੁੱਟਣਗੇ। ਬਹੁਤੇ ਸਿੱਖ ਅਨੰਦਪੁਰ ਤੋਂ ਨੱਸ ਗਏ ਹਨ, ਬਾਕੀ ਦੇ ਬਿਸਤਰੇ ਗੋਲ ਕਰ ਰਹੇ ਹਨ। ਕੋਈ ਪਤਾ ਨਹੀਂ ਕੀ ਆਸ਼ਾ ਹੈ। ਬਸ ਇੱਕ ਨੂੰ ਝਟਕਾ ਕੇ ਆਉਂਦੇ ਹਨ ਤੇ ਦੂਸਰੇ ਦੀ ਮੰਗ ਕਰਦੇ ਹਨ। ਇੱਕ ਪੁਰਸ਼ ਦਾ ਖੂਨ ਹੋਵੇ ਤਾਂ ਹਨੇਰ ਛਾ ਜਾਂਦਾ ਹੈ। ਸਾਹਿਬਾਂ ਨੇ ਤਾਂ ਤਿੰਨਾਂ ਆਦਮੀਆਂ ਦਾ ਖੂਨ ਕਰ ਦਿੱਤਾ ਹੈ। ਦੱਸੋ ਕੀ ਕਰੀਏ? ਸਭ ਕੁਝ ਜਾਣ ਚੁੱਕੀ ਹਾਂ, ਮਾਤਾ ਜੀ ਨੇ ਉੱਤਰ ਦਿੱਤਾ, ਪਰ ਉਹਨਾਂ ਦੀ ਆਗਿਆ ਤੋਂ ਬਿਨਾਂ ਦੀਵਾਨ ਵਿੱਚ ਨਹੀਂ ਜਾ ਸਕਦੀ ਸੀ। ਮੇਰੀ ਆਤਮਾ ਨੂੰ ਸ਼ਾਂਤੀ ਹੈ। ਮੇਰੀ ਆਤਮਾ ਨੂੰ ਸ਼ੱਕ ਨਹੀਂ ਕਿ ਉਹ ਮਾੜਾ ਕਰ ਰਹੇ ਹਨ। ਅਕਾਲ ਪੁਰਖ ਦੇ ਹੁਕਮ ਅਨੁਸਾਰ ਕੋਈ ਕੌਤਕ ਹੋ ਰਿਹਾ ਹੈ। ਅਕਾਲ ਪੁਰਖ ਭਲੀ ਕਰੇਗਾ, ਕਿਸੇ ਦਾ ਨੁਕਸਾਨ ਨਹੀਂ ਹੋਵੇਗਾ। ਚੁੱਪਚਾਪ ਕੌਤਕ ਦੇਖਦੇ ਜਾਵੋ। ਇਸ ਸਮੇਂ ਉਹਨਾਂ ਦੇ ਕੰਮ ਵਿੱਚ ਦਖਲ ਦੇਣਾ ਠੀਕ ਨਹੀਂ। ਮੈਨੂੰ ਸਿੱਖ ਦੇ ਸਿਰ ਦੀ ਲੋੜ ਹੈ, ਸਤਿਗੁਰੂ ਜੀ ਦਾ ਬਚਨ ਸੀ। ਉਸ ਵੇਲੇ ਸਾਹਿਬਾਂ ਦੇ ਨੇਤਰ ਮਸਾਲਾਂ ਵਾਂਗ ਬਲ ਰਹੇ ਸਨ। ਚਿਹਰੇ ਤੋਂ ਲਾਲੀ ਚੋਂ ਚੋਂ ਪੈਂਦੀ ਸੀ। ਜੋਸ਼ ਨਾਲ ਬੁੱਲ੍ਹ ਫਰਕੀ ਜਾਂਦੇ ਸਨ। ਸੱਚਮੁੱਚ ਸ਼ਿਵਜੀ ਮਹਾਰਾਜ ਨਾਚ ਕਰਦੇ ਸਨ। ਲਹੂ ਰੱਤੀ ਤੇਗ ਜਦੋਂ ਘੁੰਮਦੀ ਸੀ ਤਾਂ ਲਹੂ ਦੇ ਤੁਪਕੇ ਡਿੱਗਦੇ ਸਨ। ਸਾਹਿਬ ਚੰਦ ਨਾਮ ਦਾ ਸਿੱਖ ਉੱਠਿਆ, ਅੱਗੇ ਹੋ ਕੇ ਕਹਿਣ ਲੱਗਾ, ਮੈਂ ਹਾਜ਼ਰ ਹਾਂ, ਮੇਰਾ ਸਿਰ ਹਾਜ਼ਰ ਹੈ, ਸਭ ਕੁਝ ਆਪ ਦਾ ਹੈ। ਮਿਹਰ ਕਰੋ ਤੇ ਗਰੀਬ ਦਾ ਸਿਰ ਪ੍ਰਵਾਨ ਕਰੋ, ਲੇਖੇ ਲੱਗ ਜਾਵੇ। ਆ ਬੇਟਾ ਆ, ਅਸਾਂ ਨੂੰ ਸਿਰ ਦੀ ਲੋੜ ਹੈ, ਸਿੱਖਾਂ ਦੇ ਸਿਰਾਂ ਦੀ, ਬਹੁਤ ਸਿਰਾਂ ਦੀ, ਕਹਿ ਨਹੀਂ ਸਕਦੇ ਕਿੰਨੇ ਸਿਰਾਂ ਦੀ। ਬਸ ਆਓ ਤੇ ਮਨੋਰਥ ਪੂਰਾ ਕਰੋ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਤੇ ਖਿੱਚ ਕੇ ਤੰਬੂ ਵਿੱਚ ਲੈ ਗਏ। ਜਦੋਂ ਚਾਰ ਸਿੱਖ ਸ਼ਹੀਦ ਹੋ ਗਏ ਤੇ ਸਤਿਗੁਰੂ ਜੀ ਦੇ ਬਚਨ ਵੀ ਸੁਣ ਲਏ, ਬਹੁਤ ਸਿਰਾਂ ਦੀ ਲੋੜ ਹੈ, ਤਾਂ ਦੀਵਾਨ ਵਿਰਲਾ ਹੋ ਗਿਆ। ਥੋੜ੍ਹੇ ਜਿਹੇ ਸਿਦਕੀ ਸਿੱਖ ਬੈਠੇ ਰਹੇ। ਮਸੰਦ ਤਾਂ ਕੋਈ ਵੀ ਪੰਡਾਲ ਵਿੱਚ ਨਾ ਰਿਹਾ। ਥੋੜ ਦਿਲਾਂ ਨੇ ਹਾਹਾਕਾਰ ਮਚਾ ਦਿੱਤੀ। ਵਿਸਾਖੀ ਦਾ ਪਹਿਲਾ ਦਿਹਾੜਾ ਸੀ। ਖੁਸ਼ੀਆਂ ਦੀ ਥਾਂ ਉਦਾਸੀ ਛਾ ਗਈ। ਸਤਿਗੁਰੂ ਜੀ ਪੰਜਵੀਂ ਵਾਰ ਸਟੇਜ ਉੱਪਰ ਆ ਗਏ। ਤੇਗ ਅਜੇ ਵੀ ਲਹੂ ਰੰਗੀ ਤੇ ਭਿੱਜੀ ਉਹਨਾਂ ਦੇ ਹੱਥ ਵਿੱਚ ਸੀ। ਚਿਹਰੇ ਦੀ ਹਾਲਤ ਨਹੀਂ ਸੀ ਬਦਲੀ। ਉਹਨਾਂ ਨੇ ਫਿਰ ਕਿਹਾ, ਗੁਰੂ ਘਰ ਦੇ ਪ੍ਰੇਮਿਓ ਤੇ ਸਿਦਕਵਾਨੋ, ਇੱਕ ਸਿੱਖ ਦੇ ਸਿਰ ਦੀ ਲੋੜ ਹੈ।
ਇਹ ਲੋੜ ਕਦੋਂ ਪੂਰੀ ਹੋਵੇਗੀ? ਕਈਆਂ ਨੇ ਸੋਚਿਆ ਤੇ ਅੱਖਾਂ ਮੀਟ ਲਈਆਂ। ਪਰ ਇੱਕ ਹਿੰਮਤ ਰਾਏ ਸਿੱਖ ਉੱਠਿਆ ਜੋ ਜਗਨਨਾਥ ਦਾ ਰਹਿਣ ਵਾਲਾ ਸੀ, ਤਾਂ ਉਸਨੇ ਵੀ ਉਸੇ ਤਰ੍ਹਾਂ ਹੱਥ ਜੋੜੇ ਜਿਸ ਤਰ੍ਹਾਂ ਪਹਿਲਿਆਂ ਨੇ ਜੋੜੇ ਸਨ। ਉਸੇ ਤਰ੍ਹਾਂ ਹੀ ਨਮਸਕਾਰ ਕੀਤੀ ਜਿਸ ਤਰ੍ਹਾਂ ਪਹਿਲਿਆਂ ਨੇ ਕੀਤੀ ਸੀ। ਸਾਹਿਬਾਂ ਨੇ ਉਸ ਨੂੰ ਬਾਹੋਂ ਫੜ ਲਿਆ ਤੇ ਤੰਬੂ ਵਿੱਚ ਲੈ ਗਏ। ਫਿਰ ਕੀ ਸੀ, ਦੀਵਾਨ ਵਿੱਚੋਂ ਹੋਰ ਲੋਕ ਉੱਠ ਕੇ ਚਲੇ ਗਏ। ਦੀਵਾਨ ਦੇ ਪੰਡਾਲ ਤੋਂ ਬਾਹਰ ਹੋ ਕੇ ਗੱਲਾਂ ਕਰਨ ਲੱਗੇ। ਵੀਹ ਹਜ਼ਾਰ ਦੀ ਹਾਜ਼ਰੀ ਦੇ ਦੀਵਾਨ ਵਿੱਚ ਮਸਾਂ ਚਾਰ ਪੰਜ ਸੌ ਦੇ ਕਰੀਬ ਸਿਦਕੀ ਸਿੱਖ ਬੈਠੇ ਰਹੇ। ਪੰਜਵੇਂ ਸਿੱਖ ਭਾਈ ਹਿੰਮਤ ਰਾਏ ਨੂੰ ਤੰਬੂ ਵਿੱਚ ਜਾਣ ਪਿੱਛੋਂ ਸਤਿਗੁਰੂ ਜੀ ਛੇਤੀ ਬਾਹਰ ਨਹੀਂ ਆਏ। ਇਹ ਵੀ ਹੈਰਾਨੀ ਵਾਲੀ ਗੱਲ ਸੀ। ਮਸੰਦ ਹੋਰ ਦੇ ਹੋਰ ਹੀ ਖਿਆਲ ਕਰਨ ਲੱਗ ਪਏ। ਉਹਨਾਂ ਨੂੰ ਡਰ ਹੋਇਆ ਕਿ ਕਿਤੇ ਸਤਿਗੁਰੂ ਜੀ ਆਪ ਹੀ ਆਤਮਘਾਤ ਨਾ ਕਰ ਲੈਣ। ਉਹ ਤੰਬੂ ਦੇ ਨੇੜੇ ਹੀ ਕੰਨ ਲਾ ਕੇ ਸੂਹਾਂ ਲੈਣ ਲੱਗੇ। ਵਾਹਿਗੁਰੂ ਜੀ, ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।